ਰਹਿਮਤਾਂ ਦੀ ਦਾਤ ਲੈਣ ਗੁਰੂ ਦੇ ਘਰੋਂ ਆਉਂਦੇ ਨੇ ਸਵਾਲੀ ਚੱਲ ਦੂਰ ਦੂਰ ਤੋਂ। ਰਹਿਮਤਾਂ ਦੀ ਦਾਤ ਲੈਣ ਗੁਰੂ ਦੇ ਘਰੋਂ ਆਉਂਦੇ ਨੇ ਸਵਾਲੀ ਚੱਲ ਦੂਰ ਦੂਰ ਤੋਂ।
ਚੱਲ ਪਰਦੇਸਣ ਮੈਂ ਆ ਗਈ ਦੂਰ ਤੋਂ, ਨੂਰ ਦਾ ਨਜ਼ਾਰਾ ਲੈਣ ਲਈ ਹਜੂਰ ਤੋਂ।
ਚੱਲ ਪਰਦੇਸਣ ਮੈਂ ਆ ਗਈ ਦੂਰ ਤੋਂ, ਨੂਰ ਦਾ ਨਜ਼ਾਰਾ ਲੈਣ ਲਈ ਹਜੂਰ ਤੋਂ।
ਚੱਲ ਪਰਦੇਸਣ ਮੈਂ ਆ ਗਈ ਦੂਰ ਤੋਂ, ਨੂਰ ਦਾ ਨਜ਼ਾਰਾ ਲੈਣ ਲਈ ਹਜੂਰ ਤੋਂ।
ਚੱਲ ਪਰਦੇਸਣ ਮੈਂ ਆ ਗਈ ਦੂਰ ਤੋਂ, ਨੂਰ ਦਾ ਨਜ਼ਾਰਾ ਲੈਣ ਲਈ ਹਜੂਰ ਤੋਂ।
ਹਰ ਇੱਕ ਇੱਛਾ ਪੁੱਜੀ ਮੇਰੇ ਦਿਲ ਦੀ, ਦਾਤਾਂ ਦੇ ਦਾਤਾਰ ਨਾਨਕ ਹਜੂਰ ਤੋਂ।
Rehmata de Daat ਲੈਣ ਗੁਰੂ ਦੇ ਘਰੋਂ ਆਉਂਦੇ ਨੇ ਸਵਾਲੀ ਚੱਲ ਦੂਰ ਦੂਰ ਤੋਂ। ਰਹਿਮਤਾਂ ਦੀ ਦਾਤ ਲੈਣ ਗੁਰੂ ਦੇ ਘਰੋਂ ਆਉਂਦੇ ਨੇ ਸਵਾਲੀ ਚੱਲ ਦੂਰ ਦੂਰ ਤੋਂ।
ਆਸਾਂ ਤੇ ਉਮੀਦਾਂ ਦਾ ਮਨਾਰਾ ਗੁਰੂ ਜੀ, ਬਣੇ ਬੇਸਹਾਰੇ ਦਾ ਸਹਾਰਾ ਗੁਰੂ ਜੀ।
ਆਸਾਂ ਤੇ ਉਮੀਦਾਂ ਦਾ ਮਨਾਰਾ ਗੁਰੂ ਜੀ, ਬਣੇ ਬੇਸਹਾਰੇ ਦਾ ਸਹਾਰਾ ਗੁਰੂ ਜੀ।
ਆਸਾਂ ਤੇ ਉਮੀਦਾਂ ਦਾ ਮਨਾਰਾ ਗੁਰੂ ਜੀ, ਬਣੇ ਬੇਸਹਾਰੇ ਦਾ ਸਹਾਰਾ ਗੁਰੂ ਜੀ।
ਆਸਾਂ ਤੇ ਉਮੀਦਾਂ ਦਾ ਮਨਾਰਾ ਗੁਰੂ ਜੀ, ਬਣੇ ਬੇਸਹਾਰੇ ਦਾ ਸਹਾਰਾ ਗੁਰੂ ਜੀ।
ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਬਚ ਜਾਂਦੇ ਉਹ ਹਉਮੈ ਦੇ ਫਤੂਰ ਤੋਂ।
Rehmata de Daat ਲੈਣ ਗੁਰੂ ਦੇ ਘਰੋਂ ਆਉਂਦੇ ਨੇ ਸਵਾਲੀ ਚੱਲ ਦੂਰ ਦੂਰ ਤੋਂ। ਰਹਿਮਤਾਂ ਦੀ ਦਾਤ ਲੈਣ ਗੁਰੂ ਦੇ ਘਰੋਂ ਆਉਂਦੇ ਨੇ ਸਵਾਲੀ ਚੱਲ ਦੂਰ ਦੂਰ ਤੋਂ।
ਭਵਜਲੋਂ ਪਾਰ ਕਰੇ ਬਾਣੀ ਗੁਰਾਂ ਦੀ, ਕੁਲਾਂ ਤਾਰੇ ਨਦਰ ਨਰਾਨੀ ਗੁਰਾਂ ਦੀ।
ਭਵ ਜਲ ਪਾਰ ਕਰੇ ਬਾਣੀ ਗੁਰਾਂ ਦੀ, ਕੁਲਾਂ ਤਾਰੇ ਨਜ਼ਰ ਨਰਾਨੀ ਗੁਰਾਂ ਦੀ।
ਭਵਜਲੋਂ ਪਾਰ ਕਰੇ ਬਾਣੀ ਗੁਰਾਂ ਦੀ, ਕੁਲਾਂ ਤਾਰੇ ਨਦਰ ਨਰਾਨੀ ਗੁਰਾਂ ਦੀ।
ਭਵ ਜਲ ਪਾਰ ਕਰੇ ਬਾਣੀ ਗੁਰਾਂ ਦੀ, ਕੁਲਾਂ ਤਾਰੇ ਨਜ਼ਰ ਨਰਾਨੀ ਗੁਰਾਂ ਦੀ।
ਸ਼ਿਕਵੇ ਸ਼ਿਕਾਇਤਾਂ ਸਭ ਮਿਟ ਜਾਂਦੇ ਨੇ, ਬਚਦੇ ਪ੍ਰਾਣੀ ਪਾਪਾਂ ਦੇ ਫਤੂਰ ਤੋਂ।
ਰਹਿਮਤਾਂ ਦੀ ਦਾਤ ਲੈਣ ਗੁਰੂ ਦੇ ਘਰੋਂ ਆਉਂਦੇ ਨੇ ਸਵਾਲੀ ਚੱਲ ਦੂਰ ਦੂਰ ਤੋਂ। ਰਹਿਮਤਾਂ ਦੀ ਦਾਤ ਲੈਣ ਗੁਰੂ ਦੇ ਘਰੋਂ ਆਉਂਦੇ ਨੇ ਸਵਾਲੀ ਚੱਲ ਦੂਰ ਦੂਰ ਤੋਂ।
ਵੱਡੀ ਵਡਿਆਈ ਹੈ ਦਿਆਲੂ ਗੁਰੂ ਦੀ, ਮਾਣੀਏ ਪ੍ਰੀਤ ਕਿਰਪਾਲੂ ਗੁਰੂ ਦੀ। ਸੁਣਿਆ ਇਸ ਥਾਂ ਕਾਂਗਾਂ ਤੋਂ ਹੰਸ ਹੁੰਦੇ, ਇਹ ਘਰ ਹੈ ਰੱਬੀ ਭੰਡਾਰਿਆਂ ਦਾ। ਜਿਹੜੀ ਮਿੱਟੀ ਨੂੰ ਛੋਹ ਗਏ ਚਰਨ ਤੇਰੇ, ਰੁਤਬਾ ਪਾ ਲਿਆ ਉਹਨੇ ਸਿਤਾਰਿਆਂ ਦਾ। ਤੇਰੇ ਅੰਮ੍ਰਿਤੀ ਕੁੰਡ ਚੋਂ ਬੂੰਦ ਪੀ ਕੇ ਸੀਨਾ ਸ਼ਾਂਤ ਹੋ ਜਾਏ ਅੰਗਿਆਰਿਆਂ ਦਾ। ਕੁੰਦਨ ਦੇਹੀ ਤੂੰ ਬਖਸ਼ਦਾ ਪਿੰਗਲਿਆਂ ਨੂੰ, ਤੇ ਜਾਗੇ ਭਾਗ ਇਹ ਕਰਮਾਂ ਦੇ ਮਾਰਿਆਂ ਦਾ। ਵੱਡੀ ਵਡਿਆਈ ਹੈ ਦਿਆਲੂ ਗੁਰੂ ਦੀ, ਮਾਣੀਏ ਪ੍ਰੀਤ ਕਿਰਪਾਲੂ ਗੁਰੂ ਦੀ।
ਵੱਡੀ ਵਡਿਆਈ ਹੈ ਦਿਆਲੂ ਗੁਰੂ ਦੀ, ਮਾਣੀਏ ਪ੍ਰੀਤ ਕਿਰਪਾਲੂ ਗੁਰੂ ਦੀ।
ਵੱਡੀ ਵਡਿਆਈ ਹੈ ਦਿਆਲੂ ਗੁਰੂ ਦੀ, ਮਾਣੀਏ ਪ੍ਰੀਤ ਕਿਰਪਾਲੂ ਗੁਰੂ ਦੀ।
ਵੱਡੀ ਵਡਿਆਈ ਹੈ ਦਿਆਲੂ ਗੁਰੂ ਦੀ, ਮਾਣੀਏ ਪ੍ਰੀਤ ਕਿਰਪਾਲੂ ਗੁਰੂ ਦੀ।
ਅਨਮੋਲ ਦੇ ਜਥੇ ਦੇ ਵਾਂਗੂ ਲੱਗ ਚਰਨੀ, ਬਚ ਜਾਈਏ ਸਾਹਿਬ ਜੀ ਜਮਾਂ ਦੀ ਘੂਰ ਤੋਂ।
ਰਹਿਮਤਾਂ ਦੀ ਦਾਤ ਲੈਣ ਗੁਰੂ ਦੇ ਘਰੋਂ ਆਉਂਦੇ ਨੇ ਸਵਾਲੀ ਚੱਲ ਦੂਰ ਦੂਰ ਤੋਂ। ਰਹਿਮਤਾਂ ਦੀ ਦਾਤ ਲੈਣ ਗੁਰੂ ਦੇ ਘਰੋਂ ਆਉਂਦੇ ਨੇ ਸਵਾਲੀ ਚੱਲ ਦੂਰ ਦੂਰ ਤੋਂ। ਆਉਂਦੇ ਨੇ ਸਵਾਲੀ ਚੱਲ ਦੂਰ ਦੂਰ ਤੋਂ। ਆਉਂਦੇ ਨੇ ਸਵਾਲੀ ਚੱਲ ਦੂਰ ਦੂਰ ਤੋਂ।
ਵਾਹਿਗੁਰੂ। ਪਰਮ ਸਤਿਕਾਰਯੋਗ ਖਾਲਸਾ ਜੀ, ਆਪ ਬੜੇ ਵੱਡਿਆਂ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਮਹਾਂਪੁਰਸ਼ਾਂ ਦੇ ਪਾਵਨ ਸਥਾਨ ਦੇ ਉੱਤੇ ਸਵੇਰ ਤੋਂ ਲੈ ਕੇ ਹੁਣ ਤੱਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਦੇਵਤਿਆਂ ਦੇ ਵਾਂਗ ਸਮਾਧੀ ਲਾ ਕੇ ਜੁੜ ਬੈਠੇ ਜੇ, ਬੜੇ ਵੱਡਿਆਂ ਭਾਗਾਂ ਵਾਲੇ ਜੇ, ਧੰਨਤਾ ਦੇ ਯੋਗ ਜੇ। ਮੇਰੇ ਤੋਂ ਪਹਿਲਾਂ ਕੌਮ ਦੇ ਮਹਾਨ ਵਿਦਵਾਨ ਬੁਲਾਰਿਆਂ ਨੇ ਆਪ ਜੀਆਂ ਨੂੰ ਗੁਰ ਇਤਿਹਾਸ, ਸਿੱਖ ਇਤਿਹਾਸ ਸੁਣਾ ਕੇ ਨਿਹਾਲ ਕੀਤਾ ਹੈ। ਦਾਸ ਨੂੰ ਕੁਝ ਸਮਾਂ ਮਿਲਿਆ ਹੈ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਣ ਵਾਸਤੇ, ਆਪ ਜੀਆਂ ਨਾਲ ਵਿਚਾਰਾਂ ਦੀ ਸਾਂਝ ਪਾਉਣ ਵਾਸਤੇ। ਇਸ ਤੋਂ ਪਹਿਲਾਂ ਕਿ ਮੈਂ ਕੋਈ ਮਜ਼ਮੂਨ ਪ੍ਰਾਰੰਭ ਕਰਾਂ, ਮੈਂ ਤੁਹਾਡੇ ਕੋਲੋਂ ਆਗਿਆ ਮੰਗਦਾ ਹਾਂ। ਆਓ ਸਾਰੇ ਪਿਆਰ ਦੇ ਵਿੱਚ ਝੁਕਾਓ ਆਪਣਾ ਸੀਸ, ਕੁਝ ਕਹਿਣ ਦੀ ਆਗਿਆ ਬਖਸ਼ਦੇ ਹੋਏ ਇੱਕੇ ਵਾਰ ਕਹਿਣ ਉੱਤੇ ਗੱਜ ਕੇ ਕਹਿ ਦਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਅਰਦਾਸੇ ਨੇ, ਉਹਨਾਂ ਦੇ ਨਾਮ ਲੈਣੇ ਵੀ ਬੜੇ ਜ਼ਰੂਰੀ ਨੇ, ਕਿਉਂਕਿ ਸਾਰੇ ਪਿਆਰ ਵਾਲੇ ਨੇ। ਮੇਰੇ ਬਹੁਤ ਸਤਿਕਾਰਯੋਗ ਮੇਰੇ ਵੱਡੇ ਵੀਰ ਪਹਿਲਵਾਨ ਸਰਦਾਰ ਹਰਪਾਲ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਜਥੇ ਦਾ ਮਾਣ ਕਰਦਿਆਂ 500 ਰੁਪਈਆ ਭੇਜਿਆ ਗਿਆ ਹੈ। ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ। ਕਵੀਸ਼ਰ ਗਿਆਨੀ ਬਗੀਚਾ ਸਿੰਘ ਜੀ ਜੋ ਸਾਡੇ ਤੋਂ ਪਹਿਲਾਂ ਹਾਜ਼ਰੀ ਭਰ ਕੇ ਗਏ ਨੇ, ਸਾਰੇ ਜਥੇ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਆਇਆ ਹੈ। ਸਤਿਗੁਰ ਚੜ੍ਹਦੀਆਂ ਕਲਾ ਬਖਸ਼ਣ। ਸੂਬੇਦਾਰ ਸਰਦਾਰ ਸੁਖਵਿੰਦਰ ਸਿੰਘ ਜੀ, ਉਹਨਾਂ ਵੱਲੋਂ ਜਥੇ ਦਾ ਮਾਣ ਕਰਦਿਆਂ 200 ਰੁਪਈਆ ਭੇਜਿਆ ਗਿਆ ਹੈ। ਅਸੀਂ ਉਹਨਾਂ ਦੀ ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਲਖਵਿੰਦਰ ਸਿੰਘ ਜੀ, ਉਹਨਾਂ ਵੱਲੋਂ 100 ਰੁਪਈਆ ਭੇਜਿਆ ਗਿਆ ਹੈ। ਸਰਦਾਰ ਕਸ਼ਮੀਰ ਸਿੰਘ ਜੀ, ਉਹਨਾਂ ਵੱਲੋਂ 200 ਰੁਪਈਆ ਭੇਜਿਆ ਗਿਆ ਹੈ। ਸਰਦਾਰ ਮਨਸ਼ੇਰ ਸਿੰਘ ਅਤੇ ਉਹਨਾਂ ਦੇ ਪਰਿਵਾਰ, ਬੇਟੀ ਅਨਪ੍ਰੀਤ ਕੌਰ ਅਤੇ ਬੇਟੇ ਵੀਰ ਦਵਿੰਦਰ ਦੇ ਜਨਮ ਦਿਨ ਦੀ ਖੁਸ਼ੀ ਅਤੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਜਥੇ ਨੂੰ ਬੇਨਤ ਮਾਇਆ ਹਾਜ਼ਰ ਕੀਤੀ ਹੈ। ਸਤਿਗੁਰ ਚੜ੍ਹਦੀਆਂ ਕਲਾ ਬਖਸ਼ਣ। ਸਰਦਾਰ ਪਵਿੱਤਰ ਸਿੰਘ ਜੀ ਦੁਬਈ ਅਰਦਾਸ ਕਰਦੇ ਨੇ ਸਤਿਗੁਰਾਂ ਦੇ ਪਾਵਨ ਚਰਨਾਂ 'ਚ, ਮਹਾਰਾਜ ਵਿਦੇਸ਼ ਦੀ ਧਰਤੀ ਤੇ ਤਰੱਕੀ, ਤੰਦਰੁਸਤੀਆਂ, ਚੜ੍ਹਦੀਆਂ ਕਲਾ ਬਖਸ਼ੋ। ASI Sardar Nirvair Singh ji BSF Manipur ਤੋਂ, ਲਵਪ੍ਰੀਤ ਸਿੰਘ ਯੂਕੇ ਅਤੇ ਮਹਿਲਪ੍ਰੀਤ ਸਿੰਘ ਕੈਨੇਡਾ ਦੀ ਚੜ੍ਹਦੀ ਕਲਾ ਵਾਸਤੇ ਬੇਨਤ ਮਾਇਆ ਹਾਜ਼ਰ ਕਰਦੇ ਨੇ। ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ, ਹਰ ਮੈਦਾਨੇ ਫਤਿਹ ਬਖਸ਼ਣ।
ਮਨ ਆਕਾਸ਼ਦੀਪ ਸਿੰਘ ਜੀ ਕੈਨੇਡਾ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਬੇਨਤ ਮਾਇਆ ਹਾਜ਼ਰ ਹੋਈ ਹੈ, ਸਤਿਗੁਰ ਚੜ੍ਹਦੀਆਂ ਕਲਾ ਬਖਸ਼ਣ। ASI Sardar Nirvair Singh ji, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਬੇਨਤ ਮਾਇਆ ਹਾਜ਼ਰ ਹੋਈ, ਸਤਿਗੁਰ ਚੜ੍ਹਦੀਆਂ ਕਲਾ ਬਖਸ਼ਣ। ਬੇਟੀ ਕੋਏ ਨੂਰ ਕੌਰ ਆਪਣੇ ਵੀਰ ਦੀ ਦਾਤ ਮੰਗਦੀ, ਸਤਿਗੁਰਾਂ ਦੇ ਪਾਵਨ ਚਰਨ 'ਚ ਬੇਨਤੀ ਕਰਕੇ ਗਰੀਬ ਨਵਾਜ ਪਾਤਸ਼ਾਹ ਬੱਚੀ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨ। MalwaTV ਵਾਲੇ ਜੋ ਲਾਈਵ ਕਰ ਰਹੇ ਨੇ, ਵੀਰਾਂ ਵੱਲੋਂ ਬਹੁਤ ਸਾਰੀ ਮਾਇਆ ਹਾਜ਼ਰ ਹੋਈ ਹੈ, ਸਤਿਗੁਰ ਚੜ੍ਹਦੀਆਂ ਕਲਾ ਬਖਸ਼ਣ। ਇਹਨਾਂ ਨੇ ਤੁਹਾਡਾ ਇਹ ਪ੍ਰੋਗਰਾਮ ਦੁਨੀਆ ਦੇ ਕੋਨੇ-ਕੋਨੇ 'ਚ ਵਿਖਾਉਣਾ, ਸਤਿਗੁਰ ਚੜ੍ਹਦੀਆਂ ਕਲਾ ਬਖਸ਼ਣ। ਵੀਰ ਜਤਿੰਦਰ ਸਿੰਘ ਜੀ ਗ੍ਰੰਥੀ ਬੀੜ ਬਾਬਾ ਬੁੱਢਾ ਸਾਹਿਬ ਅਤੇ ਵੀਰ ਜਗਰੂਪ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰੀ ਮਾਇਆ ਹਾਜ਼ਰ ਹੋਈ, ਸਤਿਗੁਰ ਚੜ੍ਹਦੀਆਂ ਕਲਾ ਬਖਸ਼ਣ। ਸਰਦਾਰ ਕਸ਼ਮੀਰ ਸਿੰਘ ਜੀ, ਉਹਨਾਂ ਵੱਲੋਂ 200 ਰੁਪਏ ਹਾਜ਼ਰ ਹੋਇਆ, ਸਤਿਗੁਰ ਚੜ੍ਹਦੀਆਂ ਕਲਾ ਬਖਸ਼ਣ। ਆਓ ਇੱਕ ਵਾਰੀ ਸਮੁੱਚਾ ਅਰਦਾਸਾਂ ਕਰਦਿਆਂ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਕਾਰਯੋਗ ਖਾਲਸਾ ਜੀ, ਸਮਾਂ ਇੰਨਾ ਨਹੀਂ ਕਿ ਕੋਈ ਵੀ ਗੱਲ ਮੈਂ ਤੁਹਾਡੇ ਨਾਲ ਵਿਸਤਾਰ ਸਹਿਤ ਕਰ ਸਕਾਂ। ਸਮਾਂ ਤੁਸੀਂ ਸਰਵਣ ਕਰ ਚੁੱਕੇ ਜੇ। ਮੈਂ ਇੱਕ ਚੀਜ਼ ਕਹਿ ਕੇ ਤੁਹਾਡੇ ਕੋਲੋਂ ਖਿਮਾ ਮੰਗ ਲੈਣੀ ਹੈ। ਕਸ਼ਮੀਰੀ ਪੰਡਤਾਂ ਦੀ ਫਰਿਆਦ ਨੂੰ ਸੁਣ ਕੇ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਦੇ ਵਿੱਚ ਪੰਡਤਾਂ ਦੇ ਧਰਮ ਨੂੰ ਬਚਾਉਣ ਵਾਸਤੇ ਸੱਚੇ ਪਾਤਸ਼ਾਹ ਬਾਦਸ਼ਾਹ ਔਰੰਗਜ਼ੇਬ ਦੇ ਕੋਲ ਪਹੁੰਚ ਗਏ। ਬਾਦਸ਼ਾਹ ਔਰੰਗਜ਼ੇਬ ਨੇ ਆਪਣੇ ਤਖਤ ਦੇ ਲਾਗੇ ਚੰਦਨ ਦੀ ਚੌਂਕੀ ਤੇ ਬਿਠਾਇਆ, ਗੱਲਬਾਤ ਸ਼ੁਰੂ ਕੀਤੀ। ਇਤਿਹਾਸਕਾਰ ਕਹਿੰਦੇ ਨੇ ਔਰੰਗਜ਼ੇਬ ਨੇ ਧਮਕੀਆਂ ਵੀ ਦਿੱਤੀਆਂ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਾਦਸ਼ਾਹ ਔਰੰਗਜ਼ੇਬ ਦੀ ਹਰ ਗੱਲ ਦਾ ਜਵਾਬ ਦ੍ਰਿੜਤਾ ਦੇ ਨਾਲ, ਦਲੇਰੀ ਦੇ ਨਾਲ ਦਿੱਤਾ। ਜਦੋਂ ਵੇਖਿਆ ਕਿ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਝੁਕਦੇ ਨਹੀਂ, ਲਿਫਦੇ ਨਹੀਂ, ਡਰਦੇ ਨਹੀਂ, ਹੁਕਮ ਦਿੱਤਾ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਜਾਵੇ, ਮੈਂ ਵੇਖ ਲਵਾਂਗਾ ਇਹਨਾਂ ਦੀ ਸਿੱਖੀ। ਸਤਿਕਾਰਯੋਗ ਖਾਲਸਾ ਜੀ, ਇੱਕ ਪਿੰਜਰਾ ਲਿਆਂਦਾ ਗਿਆ ਜਿਹੜਾ ਲੋਹੇ ਦਾ ਸਖਤ ਪਿੰਜਰਾ ਸੀ। ਉਸ ਪਿੰਜਰੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕੈਦ ਕਰ ਦਿੱਤਾ ਗਿਆ। ਪਿੰਜਰਾ ਸਤਿਗੁਰਾਂ ਦੇ ਕੱਦ ਨਾਲੋਂ ਬੜਾ ਛੋਟਾ ਸੀ। ਉਸ ਪਿੰਜਰੇ ਵਿੱਚ ਅੰਦਰ ਨੂੰ ਕਰਕੇ ਲੰਮੇ ਲੰਮੇ ਕਿੱਲ ਲੱਗੇ ਹੋਏ ਸਨ। ਗਰੀਬ ਨਵਾਜ਼ ਪਾਤਸ਼ਾਹ ਨੂੰ ਉਸ ਪਿੰਜਰੇ ਵਿੱਚ ਬੰਦ ਕਰ ਦਿੱਤਾ ਗਿਆ। ਜੇ ਸਤਿਗੁਰ ਇਸ ਬੰਨੇ ਢੋਹ ਲਾਉਂਦੇ ਨੇ, ਉਧਰੋਂ ਤਿੱਖੇ ਕਿੱਲ ਵੱਜਦੇ ਨੇ। ਜੇ ਸਤਿਗੁਰ ਇਸ ਬੰਨੇ ਢੋਹ ਲਾਉਂਦੇ, ਉਧਰੋਂ ਤਿੱਖੇ ਕਿੱਲ ਵੱਜਦੇ ਨੇ। ਤਿੱਖੇ ਕਿੱਲ ਵੱਜ ਵੱਜ ਕੇ ਹਜ਼ੂਰ ਦਾ ਸਾਰਾ ਪਵਿੱਤਰ ਜਿਸਮ ਲਹੂ ਲੁਹਾਨ ਹੋ ਗਿਆ।
ਕੋਲ ਖਲੋਤੇ ਜਲਾਦ ਬਾਦਸ਼ਾਹ ਔਰੰਗਜ਼ੇਬ ਦਾ ਹੁਕਮ ਪਾ ਕੇ ਸਤਿਗੁਰ ਦੇ ਪਵਿੱਤਰ ਜਿਸਮ ਉੱਤੇ ਨਮਕ ਛਿੜਕ ਰਹੇ ਨੇ, ਲੂਣ ਪਾ ਰਹੇ ਨੇ। ਇੱਕ ਉਰਦੂ ਦਾ ਸ਼ਾਇਰ ਕਹਿੰਦਾ, ਨਮਕ ਛਿੜਕੋ, ਨਮਕ ਛਿੜਕੋ, ਮਜ਼ਾ ਇਸੀ ਮੇਂ ਆਤਾ ਹੈ, ਕਸਮ ਲੈ ਲਓ ਨਹੀਂ ਆਦਤ ਮੇਰੇ ਜ਼ਖਮੋਂ ਕੋ ਮਰਹਮ ਕੀ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇਹ ਹਾਲਤ ਵੇਖੀ ਕਿ ਜਲਾਦ ਸਤਿਗੁਰਾਂ ਦੇ ਪਾਵਨ ਸਰੀਰ ਉੱਤੇ ਨਮਕ ਪਾ ਰਹੇ ਨੇ, ਲੂਣ ਛਿੜਕ ਰਹੇ ਨੇ, ਤੇ ਭਾਈ ਮੱਤੀ ਦਾਸ ਜੀ ਵੇਖ ਕੇ ਬਰਦਾਸ਼ਤ ਨਾ ਕਰ ਸਕਿਆ। ਭਾਈ ਮੱਤੀ ਦਾਸ ਨੇ ਆਖਿਆ, ਮਹਾਰਾਜ ਕਿਰਪਾ ਕਰੋ, ਆਗਿਆ ਬਖਸ਼ੋ, ਮੈਂ ਦਿੱਲੀ ਤੇ ਲਾਹੌਰ ਦੀ ਹੁਣੇ ਇੱਟ ਨਾਲ ਇੱਟ ਖੜਕਾ ਦੇਵਾਂਗਾ। ਇਹ ਗੱਲ ਕਿਸੇ ਪਹਿਰੇਦਾਰ ਨੇ ਸੁਣ ਲਈ, ਚਲਾ ਗਿਆ ਕਾਜੀ ਦੇ ਕੋਲ, ਜਾ ਦੱਸੀ ਗੱਲ ਕਾਜੀ ਨੂੰ। ਕਾਜੀ ਨੂੰ ਅੱਗ ਲੱਗ ਉੱਠੀ। ਕਾਜੀ ਚਲਾ ਗਿਆ ਔਰੰਗਜ਼ੇਬ ਦੇ ਕੋਲ, ਉਹਨੇ ਸਿਰ ਝੁਕਾ ਕੇ ਆਖਿਆ, ਬਾਦਸ਼ਾਹ ਸਲਾਮਤ, ਤੂੰ ਤੇ ਕਹਿਣਾ ਹੈ ਕਿ ਕੱਲਾ ਗੁਰੂ ਤੇਗ ਬਹਾਦਰ ਮਹਾਰਾਜ ਮੇਰੀਆਂ ਦਲੀਲਾਂ ਦੇ ਨਾਲ, ਮੇਰੇ ਵਿਚਾਰਾਂ ਦੇ ਨਾਲ ਮੁਸਲਮਾਨ ਬਣ ਜਾਵੇਗਾ, ਪਰ ਉਸ ਗੁਰੂ ਦੇ ਸਿੱਖ ਕਹਿੰਦੇ ਨੇ ਕਿ ਜੇ ਕਿਤੇ ਸਾਡਾ ਸਤਿਗੁਰ ਸਾਨੂੰ ਆਗਿਆ ਦੇ ਦੇਵੇ, ਅਸੀਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦੇਵਾਂਗੇ। ਬਾਦਸ਼ਾਹ ਔਰੰਗਜ਼ੇਬ ਕਹਿਣ ਲੱਗਾ, ਏਡੀ ਵੱਡੀ ਗੱਲ, ਉਸ ਗੁਸਤਾਖ ਸਿੱਖ ਨੂੰ ਮੇਰੇ ਸਾਹਮਣੇ ਮੇਰੇ ਰੂਬਰੂ ਪੇਸ਼ ਕੀਤਾ ਜਾਏ। ਹੁਕਮ ਦੀ ਦੇਰ ਸੀ, ਭਾਈ ਮੱਤੀ ਦਾਸ ਜੀ ਨੂੰ ਕੱਢ ਕੇ ਜੇਲ੍ਹ ਦੇ ਵਿੱਚੋਂ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕੀਤਾ ਗਿਆ। ਔਰੰਗਜ਼ੇਬ ਨੇ ਮੱਥੇ ਤੇ ਵੱਟ ਪਾ ਕੇ ਆਖਿਆ, ਮੱਤੀ ਦਾਸ ਕੀ ਕਹਿੰਦਾ ਸਾਂ ਕਿ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦੇਵਾਂਗਾ? ਜਾਂ ਤੇ ਇੱਟ ਨਾਲ ਇੱਟ ਖੜਕਾ ਕੇ ਵਿਖਾ, ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾ। ਭਾਈ ਮੱਤੀ ਦਾਸ ਨੇ ਆਖਿਆ, ਔਰੰਗਜ਼ੇਬ ਤੇਰੇ ਦਿਲ ਦੇ ਚਾਅ ਤੇ ਪੂਰੇ ਕਰ ਦੇਵਾਂ, ਇੱਟ ਨਾਲ ਇੱਟ ਖੜਕਾ ਕੇ ਵਿਖਾ ਤੇ ਦੇਵਾਂ, ਪਰ ਮੇਰਾ ਗੁਰੂ ਮੈਨੂੰ ਆਗਿਆ ਨਹੀਂ ਦਿੰਦਾ। ਮੱਤੀ ਦਾਸ ਨੇ ਕਿਹਾ, ਸੁਣ ਸਾਜ਼ ਸੁਣਾਵਾਂ, ਮੈਂ ਤਾਰੇ ਤੋੜਾਂ ਅੰਬਰੋਂ ਅਸਮਾਨ ਗਿਰਾਵਾਂ, ਮੈਂ ਚੰਦ ਸੂਰਜ ਦੋਵੇਂ ਪਕੜ ਕੇ ਵਿੱਚ ਨੈਣ ਸਮਾਵਾਂ, ਮੈਂ ਅੱਡੀ ਮਾਰਾਂ ਧਰਤ ਉੱਤੇ ਵਿੱਚ ਧਰਤ ਦਬਾਵਾਂ, ਮੈਂ ਗਿੱਬੀ ਮਾਰ ਪਹਾੜ ਨੂੰ ਅਸਮਾਨ ਚੜ੍ਹਾਵਾਂ, ਮੈਂ ਦਿੱਲੀ ਤੇ ਲਾਹੌਰ ਨੂੰ ਫੜ ਕੇ ਟਕਰਾਵਾਂ, ਮੈਂ ਖਾਨਾ ਕਰਾਂ ਤਬਾਹ ਤੇਰਾ ਕੁਝ ਦੇਰ ਨਾ ਲਾਵਾਂ। ਆਓ ਬੈਠਾ ਮੇਰਾ ਗੁਰੂ ਨਹੀਂ ਮੰਨਦਾ ਜ਼ਾਲਮਾਂ, ਦੱਸ ਕਿੱਧਰ ਜਾਵਾਂ? ਇੱਕ ਵਾਰੀ ਮੇਰਾ ਗੁਰੂ ਆਗਿਆ ਦੇ ਦੇਵੇ, ਔਰੰਗਜ਼ੇਬ ਮੈਂ ਤੇਰੇ ਮਨ ਦੇ ਚਾਅ ਪੂਰੇ ਕਰ ਦੇਵਾਂ। ਔਰੰਗਜ਼ੇਬ ਨੇ ਆਖਿਆ, ਮੱਤੀ ਦਾਸ ਹੁਣ ਦੋ ਹੀ ਗੱਲਾਂ ਨੇ, ਜਾਂ ਤੇ ਇੱਟ ਨਾਲ ਇੱਟ ਖੜਕਾ ਕੇ ਵਿਖਾ, ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾ। ਭਾਈ ਮੱਤੀ ਦਾਸ ਨੇ ਆਖਿਆ, ਮੈਂ ਮਰਨ ਵਾਸਤੇ ਤਿਆਰ ਹਾਂ। ਬਾਦਸ਼ਾਹ ਔਰੰਗਜ਼ੇਬ ਨੇ ਕਾਜੀ ਵੱਲੇ ਵੇਖਿਆ, ਕਾਜੀ ਸਾਹਿਬ ਇਹ ਸਿੱਖ ਨਹੀਂ ਮੰਨਣ ਵਾਲਾ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕੋਈ ਫਤਵਾ ਲਾਓ। ਕਾਜੀ ਨੇ ਫਤਵਾ ਲਾ ਦਿੱਤਾ ਕਿ ਭਾਈ ਮੱਤੀ ਦਾਸ ਜੀ ਨੂੰ ਜੂੜ ਕੇ ਫੱਟਿਆਂ ਦੇ ਵਿੱਚ ਆਰੇ ਨਾਲ ਚੀਰ ਕੇ ਦੁਫਾੜ ਕਰ ਦਿੱਤਾ ਜਾਏ। ਫਤਵਾ ਦੇਣ ਦੀ ਦੇਰ ਸੀ, ਜਾਂ ਜਲਾਦਾਂ ਨੇ ਭਾਈ ਮੱਤੀ ਦਾਸ ਜੀ ਨੂੰ ਆਰੇ ਨਾਲ ਚੀਰਨ ਦੀਆਂ ਤਿਆਰੀਆਂ ਇਉਂ ਸ਼ੁਰੂ ਕਰ।